ਸਾਡਾ ਪਿੰਡ ਜੀ ਚੂੜੀ ਹੈਗਾ, ਮਾਨਸਾ ਜ਼ਿਲ੍ਹਾ ਹੈਗਾ, ਤਹਿਸੀਲ ਸਰਦੂਲਗੜ੍ਹ ਹੈ ਜੀ। ਇਸ ਚੂੜੀਏ ਤੋਂ ਆਏ ਹਾਂ ਤੇ ਸੁਖਪਾਲ ਸਿੰਘ ਮਰੀਜ਼ ਨੇ ਜੀ। ਤੇ ਇਹਨਾਂ ਨੂੰ ਬਹੁਤ ਪ੍ਰੋਬਲਮ ਸੀਗੀ ਪੇਟ ਦੀ, ਲੀਵਰ ਸੁੰਗੜਿਆ ਹੋਇਆ ਸੀ, ਪੈਰਾਂ 'ਤੇ ਸੋਜ ਸੀਗੀ, ਪੇਟ ਦੇ ਵਿੱਚ ਪਾਣੀ ਵੀ ਸੀਗਾ, ਤੁਰਿਆ ਨਹੀਂ ਜਾਂਦਾ ਸੀ, ਬੋਲਿਆ ਵੀ ਜਾਂਦਾ ਸੀ ਨਹੀਂ ਸੀ। ਅਸੀਂ ਮਸਾਂ ਲੈ ਕੇ ਆਏ ਸੀ। ਜਦੋਂ ਸਾਨੂੰ ਪਹਿਲੀ ਵਾਰ ਦਵਾਈ ਦਿੱਤੀ, ਸਾਨੂੰ ਦੋ ਗੋਲੀਆਂ ਨਾਲ ਇੰਨਾ ਫਾਇਦਾ ਹੋਇਆ ਵੀ ਸਵੇਰ ਨੂੰ ਰੋਟੀ ਖਾ ਲਈ ਇਹਨਾਂ ਨੇ। ਮਹੀਨੇ ਤੋਂ ਅਸੀਂ ਰੋਟੀ ਨਹੀਂ ਖਾਧੀ ਸੀ ਇਹਨਾਂ ਨੇ। ਪਹਿਲਾਂ ਦਵਾਈ ਸਾਡੀ ਹੋਰ ਚੱਲਦੀ ਸੀ, ਉੱਥੋਂ ਨਹੀਂ ਫਾਇਦਾ ਹੋਇਆ। ਫਿਰ ਸਾਨੂੰ ਆਹ ਪੋਸਟਰ ਲੱਗੇ ਹੋਏ ਆ, ਪੜ੍ਹ ਕੇ ਹੀ ਪਤਾ ਲੱਗਿਆ ਵੀ ਉੱਥੇ ਨਵਾਂ ਡਾਕਟਰ ਆਇਆ ਮਾਨਸਾ। ਫਿਰ ਜਦੋਂ ਅਸੀਂ ਇੱਥੇ ਆਏ, ਸਾਨੂੰ ਪੂਰਾ ਹੀ ਫਾਇਦਾ ਹੈਗਾ। ਬਹੁਤ ਵਧੀਆ ਡਾਕਟਰ ਨੇ ਜੀ ਇਹ, ਤੇ ਕੋਈ ਪੈਸਾ ਵੀ ਨਹੀਂ ਬਾਹਲਾ ਲੈਂਦੇ ਜੀ। ਬਹੁਤ ਵਧੀਆ ਇਲਾਜ ਕੀਤਾ, ਬਹੁਤ ਵਧੀਆ ਬੋਲਦੇ ਆ ਡਾਕਟਰ ਵੀ, ਸਾਨੂੰ ਕੋਈ ਔਖਾ ਨਹੀਂ ਦਿੰਦੇ।
ਤੁਹਾਡਾ ਧੰਨਵਾਦ ਹੈ ਜੀ ਬਹੁਤ।